ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, Kirti Punjab ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਅਤੇ ਬਾਸਮਤੀ ਦੇ ਉੱਤੇ ਆਉਣ ਵਾਲੇ ਤੇਲੇ ਬਾਰੇ, ਜਿਹਨੂੰ ਆਪਾਂ ਪਲਾਂਟ ਹੌਪਰ ਵੀ ਕਹਿ ਦਿੰਦੇ ਹਾਂ। ਇੱਕ ਤਾਂ ਹੈਗਾ ਜੀ ਵਾਈਟ ਬੈਕਡ ਪਲਾਂਟ ਹੌਪਰ, ਜਿਹਨੂੰ ਚਿੱਟੀ ਪਿੱਠ ਵਾਲਾ ਟਿੱਡਾ ਕਹਿ ਦਿੰਦੇ ਹਾਂ। ਦੂਸਰਾ ਆਉਂਦਾ ਜੀ ਬਰਾਊਨ ਬੈਕਡ ਹੌਪਰ, ਜਿਹਨੂੰ ਭੂਰੀ ਪਿੱਠ ਵਾਲਾ ਟਿੱਡਾ ਕਹਿ ਦਿੰਦੇ ਹਾਂ ਆਪਾਂ। ਇਹ ਦੋਨੇ ਹੀ ਟਿੱਡੇ ਫਸਲ ਦੇ ਉੱਤੇ ਆ ਕੇ ਉਸ ਦਾ ਰਸ ਚੂਸਦੇ ਨੇ ਤੇ ਧੌੜੀਆਂ ਵਿੱਚ ਜਾਂ ਦੌਗੀਆਂ ਵਿੱਚ ਉਸ ਨੂੰ ਸੁਕਾਉਣਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਦੋਵਾਂ ਹੀ ਟਿੱਡਿਆਂ ਦੇ ਜਿਹੜੇ ਕਿ ਨਿੰਫ ਤੇ ਅਡਲਟ, ਉਹ ਦੋਨੇ ਸਟੇਜਾਂ ਵਾਲੇ ਜਿਹੜੇ ਕੀੜੇ ਨੇ, ਜਿਹਨੂੰ ਆਪਾਂ ਪੰਜਾਬੀ ਭਾਸ਼ਾ ਵਿੱਚ ਕਹਿ ਦਈਏ ਵੀ ਉਹਨਾਂ ਦੇ ਬੱਚੇ ਜਾਂ ਉਹਨਾਂ ਦੇ ਵੱਡੇ, ਉਹ ਦੋਨੇ ਹੀ ਰਸ ਚੂਸਦੇ ਨੇ ਤੇ ਇਹ ਆਪਣੀ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ। ਹੁਣ ਪਹਿਲਾਂ ਤਾਂ ਆਪਾਂ ਤੁਹਾਨੂੰ ਤਰੀਕਾ ਦੱਸਾਂਗੇ ਕਿ ਇਸ ਨੂੰ ਆਪਾਂ ਦੇਖਣਾ ਕਿੱਦਾਂ ਹੈ ਆਪਣੇ ਖੇਤ ਵਿੱਚ। ਸਭ ਤੋਂ ਪਹਿਲਾਂ ਤੁਸੀਂ ਆਪਣੀ ਫਸਲ ਦੇ ਜਿਹੜੇ ਮੁੱਢ ਹੈ, ਝੋਨਾ ਜਾਂ ਤਾਂ ਭਾਵੇਂ ਤੁਹਾਡੇ ਬਾਸਮਤੀ ਆ, ਉਹਦਾ ਮੁੱਢ ਜ਼ਰੂਰ ਚੈੱਕ ਕਰਿਆ ਕਰੋ। ਮੁੱਢ ਨੂੰ ਚੰਗੀ ਤਰ੍ਹਾਂ ਫਰੋਲੋ। ਜੇ ਤੁਹਾਨੂੰ ਥੱਲੇ ਛੋਟੇ ਛੋਟੇ ਬਰੀਕ ਬਰੀਕ ਉਹ ਤੁਹਾਨੂੰ ਦਿਖਾਈ ਦਿੰਦੇ ਆ ਤਾਂ ਤੁਸੀਂ ਸਮਝ ਲਵੋ ਕਿ ਤੁਹਾਡੇ ਜਿਹੜਾ ਇਹ ਤੇਲਾ ਹੈ ਉਹ ਆ ਚੁੱਕਿਆ ਵਾ। ਜੇ ਆਪਾਂ ਨੂੰ ਮੁੱਢ ਫਰੋਲਣ ਤੋਂ ਕਈ ਵਾਰ ਆਸਾਨੀ ਨਾਲ ਇਹ ਨਹੀਂ ਦਿਖਦੇ ਕਿਉਂਕਿ ਬਹੁਤ ਹੀ ਛੋਟੇ ਤੇ ਬਰੀਕ ਹੁੰਦੇ ਨੇ, ਤਾਂ ਤੁਸੀਂ ਕੀ ਕਰਨਾ ਕਿ ਇੱਕ ਪੇਜ ਲੈ ਕੇ ਉਹਨੂੰ ਆਪਣੇ ਬੂਟਿਆਂ ਦੇ ਵਿਚਕਾਰ ਰੱਖ ਕੇ ਤੇ ਦੋਨਾਂ ਸਾਈਡਾਂ ਤੋਂ ਬੂਟਿਆਂ ਨੂੰ 2 ਤੋਂ 3 ਵਾਰ ਚੰਗੀ ਤਰ੍ਹਾਂ ਝਾੜੋ, ਤਾਂ ਕਿ ਜੇ ਉਹਦੇ ਵਿੱਚ ਇਹ ਨਿੱਕੇ ਮੋਟੇ ਕੀੜੇ ਮਕੌੜੇ ਹੁੰਦੇ ਨੇ ਤਾਂ ਉਹ ਆਪਣੇ ਪੇਜ ਉੱਤੇ ਡਿੱਗ ਪੈਣ ਤੇ ਆਪਾਂ ਨੂੰ ਆਸਾਨੀ ਨਾਲ ਨਜ਼ਰ ਆ ਸਕਣ। ਜੇ ਤਾਂ ਤੁਹਾਨੂੰ ਨਜ਼ਰ ਆਉਂਦੇ ਆ ਤਾਂ ਤੁਸੀਂ ਸਮਝ ਸਕਦੇ ਹੋ ਕਿ ਤੁਹਾਡੇ ਖੇਤ ਵਿੱਚ ਬਿਮਾਰੀ ਹੈਗੀ ਹੈ ਤੇ ਆਪਾਂ ਨੂੰ ਇਹਦਾ ਕੰਟਰੋਲ ਕਰਨਾ ਜਿਹੜਾ ਉਹ ਜ਼ਰੂਰੀ ਹੈ। ਦੂਸਰਾ ਆਪਾਂ ਗੱਲ ਕਰਦੇ ਹਾਂ ਇਸ ਬਿਮਾਰੀ ਦੇ ਆਉਣ ਦਾ ਸਮਾਂ। ਤੇਲੇ ਦੇ ਆਉਣ ਦਾ ਸਮਾਂ ਇਹ ਕਦੇ ਵੀ ਮਹੀਨਿਆਂ ਤੇ ਡਿਪੈਂਡ ਨਹੀਂ ਕਰਦਾ, ਇਹ ਡਿਪੈਂਡ ਕਰਦਾ ਜੀ ਆਪਣੇ ਮੌਸਮ ਤੇ। ਜੇ ਤਾਂ ਆਪਣੇ ਮੌਸਮ ਵਿੱਚ ਸਿੱਲਾਪਣ ਵੀ ਹੈਗਾ ਵਾ ਤੇ ਗਰਮੀ ਵੀ ਜ਼ਿਆਦਾ ਪੈ ਰਹੀ ਹੈ ਤਾਂ ਇਹਦੇ ਜਿਹੜੇ ਆਉਣ ਦੇ ਚਾਂਸ ਹੈਗੇ ਉਹ ਵੱਧ ਜਾਂਦੇ ਆ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਇਸ ਵਾਰ ਬਰਸਾਤਾਂ ਜ਼ਿਆਦਾ ਹੋਈਆਂ, ਜਦੋਂ ਦਿਨ ਲੱਗਣੇ ਸ਼ੁਰੂ ਹੋਏ ਤਾਂ ਗਰਮੀ ਇੱਕਦਮ ਵੱਧ ਗਈ, ਇਹਦੇ ਨਾਲ ਕਈ ਜਗ੍ਹਾ ਤੇ ਤੇਲਾ ਜਿਹੜਾ ਉਹ ਆ ਚੁੱਕਿਆ। ਬਿਮਾਰੀ ਕਿਸ ਤਦਾਦ ਤੱਕ ਆਉਂਦੀ ਹੈ ਜਾਂ ਬਿਮਾਰੀ ਦਾ ਵਾਧਾ ਕਿੰਨੀ ਜਲਦੀ ਹੁੰਦਾ ਹੈ, ਉਹ ਕਿਤੇ ਨਾ ਕਿਤੇ ਆਪਣੇ ਤੇ ਵੀ ਡਿਪੈਂਡ ਕਰਦਾ। ਉਹ ਕਿਸ ਤਰ੍ਹਾਂ? ਇੱਕ ਤਾਂ ਜਿਹੜੀ ਆਪਾਂ ਯੂਰੀਆ ਪਾਉਂਦੇ ਹਾਂ, ਤੁਸੀਂ ਜੇ ਲੋੜੋਂ ਵੱਧ ਯੂਰੀਆ ਪਾਈ ਆ ਤਾਂ ਉੱਥੇ ਬਿਮਾਰੀ ਹੈ ਜਿਹੜੇ ਉਹਦੇ ਵਧਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਨੇ। ਉਸ ਤੋਂ ਬਾਅਦ ਜੇ ਤੁਹਾਡੀ ਫਸਲ ਸੰਘਣੀ ਲੱਗੀ ਹੋਈ ਹੈ ਤਾਂ ਉੱਥੇ ਵੀ ਜਿਹੜੇ ਉੱਲੀ ਰੋਗ ਨੇ ਜਾਂ ਆਪਣਾ ਤੇਲੇ ਦੀ ਜਿਹੜੀ ਸ਼ਿਕਾਇਤ ਆ ਉਹ ਜ਼ਿਆਦਾ ਆਉਂਦੀ ਹੈ। ਤੇ ਤੀਸਰਾ ਹੈਗਾ ਜਿਹੜਾ ਆਪਾਂ ਥ੍ਰਿਨ ਗਰੁੱਪ ਦਵਾਈਆਂ ਨੇ ਉਹ ਵਰਤਦੇ ਹਾਂ।
ਥ੍ਰਿਨ ਗਰੁੱਪ ਮਤਲਬ ਜਿਹੜੀਆਂ ਆਪਾਂ ਸੁੰਡੀ ਵਾਲੀਆਂ ਦਵਾਈਆਂ ਕਈ ਵਾਰ ਦੁਕਾਨਦਾਰ ਆਪਾਂ ਨੂੰ ਥ੍ਰਿਨ ਗਰੁੱਪ ਦੇ ਦਿੰਦੇ ਆ। ਉਹ ਥ੍ਰਿਨ ਗਰੁੱਪ ਕੀ ਕਰਦੇ ਨੇ ਵੀ ਉਸ ਵੇਲੇ ਤਾਂ ਸੁੰਡੀ ਦਾ ਜਿਹੜਾ ਆਪਣਾ ਕੰਟਰੋਲ ਆ ਵਧੀਆ ਕਰ ਦਿੰਦੇ ਨੇ, ਪਰ ਉਹ ਨਾਲ ਦੀ ਨਾਲ ਆਪਣੇ ਬੂਟੇ ਨੂੰ ਲਵਾ ਕਰਦੇ ਨੇ। ਲੇਟ ਸਟੇਜ ਵਿੱਚ ਬੂਟੇ ਜਿਹੜੇ ਲਵੇ ਹੁੰਦੇ ਨੇ, ਉਹਦੇ ਨਾਲ ਕੀ ਆ ਵੀ ਬਿਮਾਰੀ ਦੇ ਜਿਹੜੇ ਚਾਂਸ ਆ ਉਹ ਜ਼ਿਆਦਾ ਵੱਧ ਜਾਂਦੇ ਨੇ। ਇਹ ਵੀ ਇੱਕ ਕਾਰਨ ਹੈਗਾ ਵੀ ਆਪਣੇ ਬਿਮਾਰੀ ਹੈ ਜਿਹੜੀ ਉਹ ਜ਼ਿਆਦਾ ਵੱਧਦੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਕਿ ਇਸ ਬਿਮਾਰੀ ਦੇ ਕੰਟਰੋਲ ਲਈ ਕਿਹੜੀਆਂ-ਕਿਹੜੀਆਂ ਦਵਾਈਆਂ ਜਿਹੜੀਆਂ ਆਪਾਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈਆਂ ਨੇ, ਸਭ ਤੋਂ ਪਹਿਲਾਂ ਆਉਂਦੀ ਹੈ ਜੀ 80 ਗ੍ਰਾਮ ਜਿਹੜੀ ਆਪਾਂ ਓਸ਼ੀਨ ਦਵਾਈ ਕਰ ਸਕਦੇ ਹਾਂ, ਜਿਹਦੇ ਵਿੱਚ ਡੀਨੋਟੀਫਰੋਨ ਸਾਲਟ ਹੁੰਦਾ ਵਾ 20%। ਉਸਦਾ ਹੀ ਨਵੀਂ ਸੋਧ ਕੀਤੀ ਗਈ ਆ, ਯਾਨੀ ਕਿ ਨਵੀਂ ਦਵਾਈ ਕੱਢੀ ਗਈ ਆ ਜਿਹੜੀ ਕਿ ਅਸ਼ੀਨ ਅਲਟਰਾ ਦੇ ਨਾਂ 'ਤੇ ਆਉਂਦੀ ਆ। ਉਹਦੇ ਵਿੱਚ ਸੇਮ ਹੀ ਸਾਲਟ ਹੈ, ਬਸ ਉਹਦੀ ਜਿਹੜੀ ਕੰਸਨਟ੍ਰੇਸ਼ਨ ਆ ਉਹ 70% ਕਰ ਦਿੱਤੀ ਗਈ ਹੈ। ਤੁਸੀਂ ਉਹ ਵੀ ਕਰ ਸਕਦੇ ਹੋ। ਦੂਸਰੀ ਦਵਾਈ ਹੈਗੀ ਆ ਜੀ ਚੈਸ, ਜਿਹੜੀ ਆਪਾਂ 120 ਗ੍ਰਾਮ ਕਰਦੇ ਹਾਂ। ਉਸ ਤੋਂ ਬਾਅਦ ਜੀ 400 ml orchestra, 300 ml Amazon UPL ਦੀ ਆਉਂਦੀ ਹੈ ਜੀ, 800 ml ਐਕਾਲਕਸ ਜਾਂ ਫਿਰ 94 ml ਪੈਕਸਲੋਨ, ਜਿਹੜੀ ਕਿ ਧਨੂਕਾ ਕੰਪਨੀ ਵੱਲੋਂ ਵੀ ਆਉਂਦੀ ਹੈ ਜੀ ਡਿਫੈਂਡ ਨਾਂ ਦੀ ਦਵਾਈ 'ਤੇ, ਉਹ ਵੀ ਤੁਸੀਂ ਕਰ ਸਕਦੇ ਹੋ। ਇਹਦੇ ਵਿੱਚ ਸੇਮ ਹੀ ਸਾਲਟ ਹੈਗਾ ਪੈਕਸਾਲੋਨ ਵਾਲਾ। ਹੁਣ ਇਹ ਤਾਂ ਨੇ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈਆਂ, ਪਰ ਇਸ ਤੋਂ ਬਿਨਾਂ ਹੋਰ ਕਈ ਕੰਪਨੀਆਂ ਵਿੱਚ ਨਵੀਆਂ ਦਵਾਈਆਂ ਕਹਿ ਲਓ ਜਾਂ ਦਵਾਈਆਂ ਦੇ ਮਿਸ਼ਰਣ ਆ ਰਹੇ ਨੇ ਜਿਨ੍ਹਾਂ ਦੇ ਰਿਜ਼ਲਟ ਵੀ ਚੰਗੇ ਨੇ। ਪਰ ਮੇਰੀ ਤੁਹਾਡੇ ਨਾਲ ਇਹੀ ਬੇਨਤੀ ਹੈ ਕਿ ਆਪਾਂ ਮਹਿੰਗੀਆਂ ਦਵਾਈਆਂ ਵੱਲ ਜ਼ਿਆਦਾ ਧਿਆਨ ਨਾ ਦੇਈਏ, ਆਪਾਂ ਧਿਆਨ ਦੇਈਏ ਕਾਰਗਰ ਦਵਾਈਆਂ ਵੱਲ। ਜ਼ਰੂਰੀ ਨਹੀਂ ਕਿ ਜਿਹੜੀ ਦਵਾਈ ਮਹਿੰਗੀ ਆ ਉਹ ਆਪਣੀ ਕਾਰਗਰ ਰਵੇ, ਅਤੇ ਜ਼ਰੂਰੀ ਨਹੀਂ ਕਿ ਜਿਹੜੀ ਜ਼ਿਆਦਾ ਦਵਾਈ ਸਸਤੀ ਆ ਉਹ ਆਪਣੀ ਓਨਾ ਕੰਮ ਨਾ ਕਰੇ। ਆਪਾਂ ਮੇਨ ਤੁਸੀਂ ਸਾਲਟ ਦੇਖਿਆ ਕਰੋ ਅਤੇ ਉਹ ਦਵਾਈ ਦਾ ਨਤੀਜਾ ਦੇਖਿਆ ਕਰੋ ਕਿੱਦਾਂ ਦਾ ਵਾ। ਹੁਣ ਦੂਸਰੀਆਂ ਦਵਾਈਆਂ ਦੀ ਗੱਲ ਕਰਦੇ ਹਾਂ ਵੀ ਜਿਹੜੀਆਂ ਯੂਨੀਵਰਸਿਟੀ ਦੀ ਸਿਫਾਰਸ਼ ਤੋਂ ਬਿਨਾਂ ਕਿਹੜੀਆਂ ਦਵਾਈਆਂ ਨੇ ਜਿਹੜੀਆਂ ਆਪਾਂ ਇੱਥੇ ਕਰ ਸਕਦੇ ਹਾਂ। ਇੱਕ ਤਾਂ ਆਉਂਦੀ ਹੈ ਜੀ ਬਾਇਰ ਦੀ ਕੋਰਬਿਕਸ, ਜਿਹਦੇ ਵਿੱਚ ਚੈਸ ਵਾਲਾ ਹੀ ਸਾਲਟ ਆ ਅਤੇ ਉਹਦੇ ਨਾਲ ਇੱਕ ਐਥੀਪ੍ਰੋਲ ਸਾਲਟ ਐਡ ਕੀਤਾ ਹੋਇਆ। ਇਹ ਆਪਾਂ 170 ਗ੍ਰਾਮ ਕਰ ਸਕਦੇ ਹਾਂ ਜੀ ਏਕੜ ਦੀ। ਫਿਰ ਕੋਟੇਵਾ ਵੱਲੋਂ ਆਉਂਦੀ ਹੈ ਜੀ ਹਿਬੀਫਿਨ, ਜਿਹੜੀ ਕਿ ਇਸ ਵਾਰ ਨਵੀਂ ਲਾਂਚ ਕੀਤੀ ਗਈ ਆ। ਇਸ ਦਾ ਰਿਜ਼ਲਟ ਕਿੱਦਾਂ ਦਾ ਰਹਿੰਦਾ ਹੈ ਉਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। ਇਹਦੇ ਵਿੱਚ ਦੋ ਸਾਲਟ ਐਡ ਕੀਤੇ ਗਏ ਆ ਜੀ, ਇੱਕ ਤਾਂ ਡੈਲੀਗੇਟ ਵਾਲਾ, ਇੱਕ ਪੈਕਸਾਲੋਨ ਵਾਲਾ। ਅਤੇ ਕੰਪਨੀ ਵੱਲੋਂ ਇਸ ਚੀਜ਼ ਦਾ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਪੱਤਾ ਲਪੇਟ ਸੁੰਡੀ ਅਤੇ ਤੇਲੇ ਦੋਵਾਂ ਨੂੰ ਮਾਰਦੀ ਹੈ। ਇਸ ਤੋਂ ਬਾਅਦ ਸਜੰਟਾ ਦੀ ਆਉਂਦੀ ਹੈ ਜੀ ਵਿਸਟੋਰੀਆ ਪ੍ਰੋ, ਜਿਸ ਦੇ ਵਿੱਚ ਚੈਸ ਵਾਲਾ ਸਾਲਟ ਅਤੇ ਪੈਕਸਾਲੋਨ ਵਾਲਾ ਸਾਲਟ ਦੋਨੋਂ ਐਡ ਹੁੰਦੇ ਨੇ। ਉਸ ਤੋਂ ਬਾਅਦ ਜੀ PI company ਦੀ ਕੈਲਰੇਟ, ਜਿਹਦੇ ਵਿੱਚ ਅਸ਼ੀਨ ਵਾਲਾ ਸਾਲਟ ਤੇ ਇਥੋਨ ਦੋ ਸਾਲਟ ਆਉਂਦੇ ਨੇ ਜੀ। ਫਿਰ ਡਿਸਕ੍ਰਿਪਟਰ, ਅਸ਼ੀਨ ਪਲੱਸ ਚੈਸ, ਇਹ ਕੁਛ ਕੁ ਦਵਾਈਆਂ ਨੇ ਜਿਨ੍ਹਾਂ ਨਾਲ ਆਪਾਂ ਆਪਣੀ ਫਸਲ ਉੱਤੇ ਆਏ ਤੇਲੇ ਨੂੰ ਕੰਟਰੋਲ ਕਰ ਸਕਦੇ ਹਾਂ। ਬਸ ਤੁਸੀਂ ਧਿਆਨ ਦਿਓ ਕਿ ਆਪਾਂ ਖੇਤ ਦਾ ਨਿਰੀਖਣ ਪਹਿਲਾਂ ਜ਼ਰੂਰ ਕਰੀਏ। ਜੇ ਤੁਹਾਨੂੰ ਆਪਣੇ ਖੇਤ ਵਿੱਚ ਬਿਮਾਰੀ ਲੱਗ ਰਹੀ ਹੈ ਤਾਂ ਹੀ ਆਪਾਂ ਇਹਨਾਂ ਦਵਾਈਆਂ ਦੀ ਸਪਰੇਅ ਕਰਨੀ ਹੈ। ਲੋੜ ਤੋਂ ਪਹਿਲਾਂ ਜਾਂ ਸਮੇਂ ਤੋਂ ਪਹਿਲਾਂ ਜੇ ਇਹਨਾਂ ਦਵਾਈਆਂ ਦੀ ਆਪਾਂ ਸਪਰੇਅ ਕਰਦੇ ਹਾਂ ਤਾਂ ਜਦੋਂ ਨੂੰ ਆਪਣੇ ਖੇਤ ਵਿੱਚ ਬਿਮਾਰੀ ਨੇ ਦਸਤਕ ਦੇਣੀ ਹੈ, ਉਦੋਂ ਨੂੰ ਇਹਨਾਂ ਦਾ ਅਸਰ ਹੈ ਜਿਹੜਾ ਉਹ ਘੱਟ ਜਾਂਦਾ ਵਾ, ਤੇ ਫਿਰ ਆਪਾਂ ਨੂੰ ਜਾਂ ਤਾਂ ਸਪਰੇਅ ਇੱਕ ਹੋਰ ਕਰਨੀ ਪੈਂਦੀ ਹੈ ਜਾਂ ਆਪਾਂ ਪਹਿਲੀ ਸਪਰੇਅ 'ਤੇ ਨਿਰਭਰ ਰਹਿ ਜਾਂਦੇ ਹਾਂ ਤੇ ਉਦੋਂ ਨੂੰ ਆਪਣੇ ਖੇਤ ਵਿੱਚ ਅਟੈਕ ਬਹੁਤ ਜ਼ਿਆਦਾ ਹੋ ਜਾਂਦਾ ਹੈ। ਇਸ ਗੱਲ ਦਾ ਜ਼ਰੂਰ ਧਿਆਨ ਦੇਈਏ। ਕੁਛ ਇਲਾਕਿਆਂ ਵਿੱਚ ਬਿਮਾਰੀ ਹੈ ਜਿਹੜੀ ਉਹ ਪਹਿਲੀਆਂ ਵਿੱਚ ਆਪਾਂ ਨੂੰ ਦਿਖਾਈ ਦੇ ਰਹੀ ਹੈ। ਕੁਛ ਇਲਾਕੇ ਇੱਦਾਂ ਦੇ ਨੇ ਜਿੱਥੇ ਹਜੇ ਬਿਮਾਰੀ ਨਹੀਂ ਹੈਗੀ, ਪਰ ਆਪਾਂ ਦੇਖੋ ਦੇਖ ਜਿਹੜੀਆਂ ਤੇਲੇ ਵਾਲੀਆਂ ਦਵਾਈਆਂ ਦੀਆਂ ਸਪਰੇਆਂ ਵਾ ਉਹ ਆਪਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਮੇਰੀ ਬੇਨਤੀ ਇਹੀ ਹੈ ਜੀ, ਵੀਡੀਓ ਬਣਾਉਣ ਦਾ ਮਕਸਦ ਵੀ ਮੇਰਾ ਇਹੀ ਹੁੰਦਾ ਕਿ ਜ਼ਿਮੀਂਦਾਰ ਭਰਾਵਾਂ ਤੱਕ ਸਟੀਕ ਜਾਣਕਾਰੀ ਪਹੁੰਚੇ, ਚੰਗੀ ਜਾਣਕਾਰੀ ਪਹੁੰਚੇ, ਤਾਂ ਕਿ ਤੁਸੀਂ ਆਪਣਾ ਖਰਚਾ ਵੀ ਸੀਮਿਤ ਰੱਖ ਸਕੋ ਤੇ ਆਪਾਂ ਰਿਜ਼ਲਟ ਵੀ ਚੰਗੇ ਲੈ ਸਕੀਏ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਤੁਸੀਂ ਇਸ ਵੀਡੀਓ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।